ਜਿਹੜੀਆਂ ਮੈਨੂੰ ਆਨਲਾਈਨ ਧਮਕੀਆਂ ਦੇ ਰਹੇ ਨੇ, ਤੂੰ ਖੜ੍ਹ ਜਾ, ਮਸਲਾ ਠੰਡਾ ਹੋਣ ਦੇ, ਤੈਨੂੰ ਅਸੀਂ ਇੱਕ ਅੱਧੇ ਦਿਨ 'ਚ ਹੀ ਠੋਕਾਂਗੇ ਵੱਡੇ ਸਮਾਜ ਸੇਵੀ ਨੂੰ। ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਆ, ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਆ, ਕਿਉਂਕਿ ਮੇਰੇ 4 ਕੁ ਮਹੀਨੇ ਦੀ ਬੱਚੀ ਆ ਹਜੇ, ਹੈ ਨਾ। ਸੋ ਪਿੰਡ ਦੇ ਲੋਕ ਵੀ ਇਹੀ ਕਹਿੰਦੇ ਨੇ ਕਿ ਯਾਰ ਲੱਖੀ, ਕੋਈ ਗੱਲ ਨਹੀਂ, ਤੂੰ ਆਵਾਜ਼ ਉਠਾਈ ਆ, ਕੋਈ ਗੱਲ, ਤੇਰੇ ਨਾਲ ਆ ਅਸੀਂ, ਅੱਧੀ ਰਾਤ ਤੱਕ, ਅੱਧੀ ਰਾਤ ਨੂੰ ਵੀ ਆਵਾਜ਼ ਮਾਰ ਲਈ, ਅਸੀਂ ਤੇਰੇ ਨਾਲ ਖੜਾਂਗੇ। ਮੇਰੀ ਜਾਨ ਨੂੰ ਕੁਛ ਹੁੰਦਾ ਤੇ ਸਾਡੇ ਪਿੰਡ ਦੇ ਆਮ ਪਿੰਡਾਂ ਦੇ ਜਿਹੜੇ ਨੌਜਵਾਨ ਆ, ਉਹਨਾਂ ਦੇ ਵੀ ਹੌਸਲੇ ਟੁੱਟਣਗੇ ਕਿ ਅਸੀਂ ਪਿੰਡਾਂ ਦੀ ਆਵਾਜ਼ ਆ ਜਿਹੜੀ ਜੇ ਚੁੱਕਾਂਗੇ, ਗੁੰਡਾ ਅਨਸਰ ਆ, ਜੇ ਸਾਨੂੰ ਡਰਾਉਂਦੇ ਰਹਿਣਗੇ ਤਾਂ ਕਿਸੇ ਵੀ ਨੌਜਵਾਨ ਨੇ ਇੱਥੇ ਸਾਡੇ Punjab ਦੇ ਵਿੱਚ ਨਹੀਂ ਰਹਿਣਾ। ਸਾਡੇ Punjab ਦੀ ਜਵਾਨੀ ਡਰਦੀ ਹੋਈ ਇਹਨਾਂ ਗੁੰਡਾ ਅਨਸਰਾਂ ਤੋਂ ਬਾਹਰ ਭੱਜੂਗੀ। ਕੱਲ੍ਹ ਨੂੰ ਆ ਕੇ ਇਹ ਚਾਰ ਬੰਦੇ ਆ ਕੇ ਮੇਰੇ ਗੋਲੀਆਂ ਮਾਰ ਜਾਣਗੇ, ਹੈ ਨਾ। ਸੋ ਮੈਂ ਪ੍ਰਸ਼ਾਸਨ ਦੇ, ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਸਾਡੇ ਪਿੰਡ ਦੀ ਸਾਡੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ।
ਧਮਕੀਆਂ ਕੌਣ ਦੇ ਰਿਹਾ ਲਖਵੀਰ? ਤੁਹਾਨੂੰ ਕੋਈ ਫੋਨ ਤੇ ਵੀ ਧਮਕੀਆਂ ਆ ਰਹੀਆਂ ਜਾਂ ਤੁਹਾਨੂੰ ਕਮੈਂਟਾਂ 'ਚ ਧਮਕੀਆਂ ਦਿੱਤੀਆਂ, ਕਿਸ ਤਰ੍ਹਾਂ ਦੀਆਂ ਧਮਕੀਆਂ ਜਿਹੜੇ ਦੇ ਰਹੇ ਹੈਗੇ ਤੁਹਾਨੂੰ?
ਕਮੈਂਟਾਂ ਦੇ ਵਿੱਚ ਵੀ ਬਕਾਇਦਾ ਮੈਂ ਮੈਂਸ਼ਨ ਵੀ ਕੀਤਾ ਆਈਜੀ ਸਾਹਿਬ ਨੂੰ, ਬਕਾਇਦਾ Punjab ਪੁਲਿਸ ਨੂੰ, ਉਹ ਕਮੈਂਟਾਂ ਦੇ ਸਕਰੀਨਸ਼ਾਟ ਲੈ ਕੇ ਮੈਂ ਬਕਾਇਦਾ ਉੱਪਰ ਦਿੱਤਾ ਹੋਇਆ। ਬੰਦੇ ਬੇਖੌਫ ਹੋ ਕੇ ਉਹ ਤਾਂ ਹਜੇ ਵੀ ਕਹਿੰਦੇ ਕੋਈ ਗੱਲ ਨਹੀਂ, ਕਰ ਲੈ ਜਿਹੜਾ ਕੁਛ ਹੁੰਦਾ, ਹੈ ਨਾ। ਜਿਹੜੇ ਲੋਕ ਇਹ ਧਮਕੀਆਂ ਦੇ ਰਹੇ ਨੇ, ਸ਼ਾਇਦ ਜਾਂ ਤਾਂ ਇਹਨਾਂ ਦੀ ਕੋਈ ਗੈਂਗ ਦੇ ਨੇ, ਇੱਕ ਬੰਦਾ ਫਰਾਰ ਵੀ ਆ, ਉਹ ਵੀ ਹੋ ਸਕਦਾ, ਜਾਂ ਉਹ ਲੋਕ ਬੈਠੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਹੋਰ ਪਿੰਡ ਦੇ ਵਿੱਚੋਂ ਕੋਈ ਨੌਜਵਾਨ ਆਵਾਜ਼ ਨਾ ਉਠਾ ਲੇ ਮੇਰੀ ਆਵਾਜ਼ ਨੂੰ ਦਬਾਉਣ ਦੇ ਮਾਰੇ।
Punjab ਸਰਕਾਰ ਦੀ ਮੁਹਿੰਮ ਯੁੱਧ ਨਸ਼ੇ ਵਿਰੁੱਧ ਉਸ ਸਮੇਂ ਸੁਰਖੀਆਂ ਵਿੱਚ ਆ ਗਈ ਸੀ ਜਦੋਂ ਜ਼ਿਲ੍ਹਾ bathinda ਦੇ ਪਿੰਡ ਭਾਈ ਬਖਤੌਰ ਵਿੱਚ ਇੱਕ ਸਾਬਕਾ ਫੌਜੀ ਦੀ ਕੁੱਟਮਾਰ ਹੁੰਦੀ ਹੈ। ਕੁੱਟਮਾਰ ਵੀ ਇੰਨੀ ਭਿਆਨਕ ਹੁੰਦੀ ਹੈ ਕਿ ਉਸ ਦੀਆਂ ਦੋਨੋਂ ਲੱਤਾਂ ਨੇ ਜਿਹੜੀਆਂ ਤੋੜ ਦਿੱਤੀਆਂ ਜਾਂਦੀਆਂ ਨੇ ਤੇ ਆਰੋਪ ਨੇ ਕਿ ਉਹਦੀਆਂ ਲੱਤਾਂ ਤੋੜਨ ਵਾਲੇ ਪਿੰਡ ਦੇ ਨਸ਼ਾ ਤਸਕਰ ਨੇ, ਨਸ਼ਾ ਵੇਚਦੇ ਨੇ ਤੇ ਫੌਜੀ ਉਹਨਾਂ ਦਾ ਵਿਰੋਧ ਕਰਦਾ ਸੀ, ਪਿੰਡ ਵਿੱਚ ਨਸ਼ੇ ਖਿਲਾਫ ਪ੍ਰਚਾਰ ਕਰਦਾ ਸੀ। ਇਸੇ ਪੂਰੇ ਘਟਨਾਕ੍ਰਮ ਦੌਰਾਨ ਇੱਕ lakhvirsingh ਨਾਂ ਦਾ ਨੌਜਵਾਨ ਹੈ ਜੋ ਕਿ ਪਿਛਲੇ ਕਾਫੀ ਸਮੇਂ ਤੋਂ ਨਸ਼ੇ ਖਿਲਾਫ ਪਿੰਡ 'ਚ ਪ੍ਰਚਾਰ ਕਰ ਰਿਹਾ, ਕਮੇਟੀ 'ਚ ਵੀ ਕੰਮ ਕੀਤਾ, ਉਸ ਵੱਲੋਂ ਵੀ ਇੱਕ ਵੀਡੀਓ ਪਾਈ ਜਾਂਦੀ ਹੈ ਜਦੋਂ ਫੌਜੀ ਦੇ ਕੁੱਟਮਾਰ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨਹੀਂ ਜਾਗਦਾ, ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕਾਰਵਾਈ ਹੁੰਦੀ, ਤਾਂ ਇੱਕ ਸੋਸ਼ਲ ਮੀਡੀਆ ਰਾਹੀਂ ਆਪਣੀ ਇੱਕ ਵੀਡੀਓ ਪਾਉਂਦਾ ਹੈ ਤੇ ਪਿੰਡ ਵਿਕਾਊ ਦੇ ਪੋਸਟਰ ਵੀ ਲਗਾ ਦਿੰਦਾ। ਇੱਕ ਵਾਰ ਫੇਰ ਇਸ ਨੂੰ ਹੁਣ ਧਮਕੀਆਂ ਮਿਲ ਰਹੀਆਂ ਨੇ, ਅੱਜ ਪੁਲਿਸ ਅਧਿਕਾਰੀਆਂ ਨੂੰ ਮਿਲਣ ਆਇਆ, ਪੂਰੀ ਗੱਲਬਾਤ ਕਰਦੇ ਹਾਂ। ਲਖਵੀਰ, ਹੁਣ ਫਿਰ ਕੀ ਸਮੱਸਿਆ ਆ ਗਈ? ਪਿਛਲੇ ਦਿਨਾਂ 'ਚ ਤਾਂ ਬੜੇ ਤੁਹਾਡੇ ਕੋਲ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ, ਖਾਸ ਕਰ ਸਰਕਾਰ ਦੇ ਨੁਮਾਇੰਦੇ ਵੀ ਪੁੱਜੇ ਵੀ ਬਹੁਤ ਤੁਹਾਡੇ ਨਾਲ ਵਾਅਦੇ ਕਰਕੇ ਗਏ, ਤੁਹਾਡੀ ਸੁਰੱਖਿਆ ਦੇ ਦਾਅਵੇ ਕੀਤੇ। ਅੱਜ ਕੀ ਸਮੱਸਿਆ ਆਈ ਤੁਹਾਨੂੰ ਪਿੰਡ ਤੋਂ ਅਧਿਕਾਰੀਆਂ ਦੇ ਦਫ਼ਤਰਾਂ 'ਚ ਆਉਣਾ ਪਿਆ?
ਦੇਖੋ ਜੀ, ਅਸੀਂ ਆਵਾਜ਼ ਚੁੱਕੀ ਪਿੰਡ ਦੀ, ਅਸੀਂ ਕੋਈ ਅੱਜ ਤੋਂ ਨਹੀਂ, ਪਹਿਲਾਂ ਤੋਂ ਪਿੰਡ ਦੇ ਲਈ ਲੜਦੇ ਆਏ ਹਾਂ, ਖੜ੍ਹਦੇ ਆਏ ਹਾਂ। ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਇਹੀ ਮੰਗ ਰੱਖਣ ਆਏ ਹਾਂ ਕਿ ਜਿਹੜੀਆਂ ਮੈਨੂੰ ਆਨਲਾਈਨ ਧਮਕੀਆਂ ਦੇ ਰਹੇ ਨੇ, ਤੂੰ ਖੜ੍ਹ ਜਾ, ਮਸਲਾ ਠੰਡਾ ਹੋਣ ਦੇ, ਤੈਨੂੰ ਵੱਡੇ ਸਮਾਜ, ਹਾਲਾਂਕਿ ਅਸੀਂ ਤਾਂ ਕਿਹੜੇ ਸਮਾਜ ਸੇਵੀ ਹਾਂ, ਆਪਾਂ ਤਾਂ ਇੱਕ ਆਮ ਨਾਗਰਿਕ ਹਾਂ, ਕਿ ਤੈਨੂੰ ਅਸੀਂ ਇੱਕ ਅੱਧੇ ਦਿਨ 'ਚ ਹੀ ਠੋਕਾਂਗੇ ਵੱਡੇ ਸਮਾਜ ਸੇਵੀ ਨੂੰ। ਉਹ ਮੈਂ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਆ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣਾ ਆ। ਜੇ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਜਾਨ ਨੂੰ ਕੁਛ ਹੁੰਦਾ ਤੇ ਸਾਡੇ ਪਿੰਡ ਦੇ ਆਮ ਪਿੰਡਾਂ ਦੇ ਜਿਹੜੇ ਨੌਜਵਾਨ ਆ, ਉਹਨਾਂ ਦੇ ਵੀ ਹੌਸਲੇ ਟੁੱਟਣਗੇ ਕਿ ਅਸੀਂ ਪਿੰਡਾਂ ਦੀ ਆਵਾਜ਼ ਆ ਜਿਹੜੀ ਜੇ ਚੁੱਕਾਂਗੇ, ਇਹ ਗੁੰਡਾ ਅਨਸਰ ਆ, ਜੇ ਸਾਨੂੰ ਡਰਾਉਂਦੇ ਰਹਿਣਗੇ ਤਾਂ ਕਿਸੇ ਵੀ ਨੌਜਵਾਨ ਨੇ ਇੱਥੇ ਸਾਡੇ Punjab ਦੇ ਵਿੱਚ ਨਹੀਂ ਰਹਿਣਾ। ਸਾਡੇ Punjab ਦੀ ਜਵਾਨੀ ਡਰਦੀ ਹੋਈ ਇਹਨਾਂ ਗੁੰਡਾ ਅਨਸਰਾਂ ਤੋਂ ਬਾਹਰ ਭੱਜੂਗੀ। ਸੋ ਮੈਨੂੰ ਕੋਈ ਜਾਨ ਦਾ ਖਤਰਾ ਨਹੀਂ ਹੈਗਾ ਕਿ ਮੈਂ ਮਰ ਜੂੰਗਾ, ਕੋਈ ਗੱਲ ਨਹੀਂ, ਪਹਿਲਾਂ ਵੀ ਬੜੇ ਮਰਦੇ ਆਏ ਨੇ ਇੱਥੇ, ਹੈ ਨਾ। ਕੋਈ ਦੁਨੀਆ ਜਿਵੇਂ ਕਹਿੰਦੇ ਹੁੰਦੇ ਪਿੰਡਾਂ ਦੇ ਵਿੱਚ ਖੁੰਡ ਚਰਚਾ ਚੱਲਦੀ ਵੀ ਜੱਗ ਨਹੀਂ ਸੁਣਨਾ ਹੁੰਦਾ, ਪਰ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਆ, ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਆ, ਕਿਉਂਕਿ ਮੇਰੇ 4 ਕੁ ਮਹੀਨੇ ਦੀ ਬੱਚੀ ਆ ਹਜੇ, ਹੈ ਨਾ। ਸੋ ਪਿੰਡ ਦੇ ਲੋਕ ਵੀ ਇਹੀ ਕਹਿੰਦੇ ਨੇ ਕਿ ਯਾਰ ਲੱਖੀ, ਕੋਈ ਗੱਲ ਨਹੀਂ, ਤੂੰ ਆਵਾਜ਼ ਉਠਾਈ ਆ, ਕੋਈ ਗੱਲ, ਤੇਰੇ ਨਾਲ ਆ ਅਸੀਂ, ਅੱਧੀ ਰਾਤ ਤੱਕ, ਅੱਧੀ ਰਾਤ ਨੂੰ ਵੀ ਆਵਾਜ਼ ਮਾਰ ਲਈ, ਅਸੀਂ ਤੇਰੇ ਨਾਲ ਖੜਾਂਗੇ। ਪਰ ਮੇਰਾ ਘਰ ਹੈਗਾ ਜਿਹੜਾ ਉਹ ਪਿੰਡ ਤੋਂ 2 ਕਿਲੋਮੀਟਰ ਦੂਰ ਹੈਗਾ, ਇਕੱਲਾ ਖੇਤਾਂ ਦੇ ਵਿੱਚ ਬੈਠਾ, ਹੈ ਨਾ। ਸੋ ਪਰਿਵਾਰ ਕਿਤੇ ਨਾ ਕਿਤੇ ਡਰਿਆ ਹੋਇਆ ਇਹਨਾਂ ਧਮਕੀਆਂ ਤੋਂ ਕਿ ਕੱਲ੍ਹ ਨੂੰ ਆ ਕੇ ਇਹ ਚਾਰ ਬੰਦੇ ਆ ਕੇ ਮੇਰੇ ਗੋਲੀਆਂ ਮਾਰ ਜਾਣਗੇ, ਹੈ ਨਾ। ਸੋ ਮੈਂ ਪ੍ਰਸ਼ਾਸਨ ਦੇ, ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਸਾਡੇ ਪਿੰਡ ਦੀ ਸਾਡੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ।
ਤੁਹਾਨੂੰ ਕਹਿੰਦੇ ਸੁਰੱਖਿਆ ਗਾਰਡ ਵੀ ਦਿੱਤਾ ਸੀ ਕੋਈ, ਉਹਦੇ ਨਾਲ ਸੁਰੱਖਿਆ ਨਹੀਂ ਮਹਿਸੂਸ ਕਰੇ ਵੀ ਸੁਰੱਖਿਆ ਤੋਂ ਤੁਸੀਂ, ਤੁਹਾਡਾ ਆਪਣਾ ਵੈਪਨ ਹੈ ਤੁਹਾਡੇ ਕੋਲੇ। ਦੂਸਰੀ ਗੱਲ, ਇੱਕ ਗਾਰਡ ਤੁਹਾਨੂੰ ਦਿੱਤਾ ਹੋਇਆ, ਤੁਸੀਂ ਹੋਰ ਦੀ ਮੰਗ ਕਰ ਰਹੇ ਹੋ, ਕਿਸ ਤਰ੍ਹਾਂ ਦੀ ਡਿਮਾਂਡ ਤੁਸੀਂ ਕਰ ਰਹੇ ਹੈਗੇ ਸੁਰੱਖਿਆ ਦੀ?
ਨਹੀਂ, ਅਸੀਂ ਕੋਈ ਜਿਹੜਾ ਮੇਰੇ ਕੋਲੇ ਕੋਈ ਵੈਪਨ ਨਹੀਂ ਹੈਗਾ, ਕਿਉਂਕਿ ਮੈਨੂੰ ਵੈਪਨਾਂ ਦੀ ਕੀ ਲੋੜ ਸੀ? ਆਪਾਂ ਤਾਂ ਇੱਕ ਆਮ ਜਿਹਨੂੰ ਕਹਿ ਦਈਏ ਨਾਗਰਿਕ ਆ ਅਸੀਂ। ਮੇਰੇ ਫਾਦਰ ਸਾਹਿਬ ਇੱਕ ਸਾਬਕਾ ਫੌਜੀ ਨੇ ਅਤੇ ਅਸੀਂ ਪਿੰਡ ਦੇ ਲਈ ਆਵਾਜ਼ ਉਠਾਈ ਕਿ ਪਿੰਡ ਦੇ ਇੱਕ ਸਾਬਕਾ ਫੌਜੀ ਨਾਲ ਐਡਾ ਧੱਕਾ ਹੋਇਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕਿਸੇ ਆਮ ਦੁਕਾਨਦਾਰ, ਮਜ਼ਦੂਰ, ਕਿਸਾਨ ਨਾਲ ਧੱਕਾ ਹੋਊਗਾ ਤਾਂ ਸਾਡੇ ਪਿੰਡ ਦਾ ਹੋਰ ਬੋਲੂਗਾ ਕੌਣ, ਸਮਝਦੇ ਹੋ? ਸੋ ਇਸ ਕਰਕੇ ਅਸੀਂ ਸਰਕਾਰ ਦੇ ਧਿਆਨ ਦੇ ਵਿੱਚ ਗੱਲ ਲਿਆਉਣ ਆਇਆ ਕਿ ਸਾਡੀ ਸੁਰੱਖਿਆ ਤਾਂ ਕੋਈ ਗੱਲ ਨਹੀਂ, ਇੱਕ ਤੁਹਾਨੂੰ ਦੱਸਣ ਆਇਆ ਕਿ ਧਮਕੀਆਂ ਮਿਲ ਰਹੀਆਂ ਨੇ, ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤਾਂ ਸਾਡਾ ਜਿਹੜਾ ਪਿੰਡ ਆ, ਪਿੰਡ ਦਾ ਰੋਹ ਐਡਾ ਵਧੂਗਾ ਕਿ ਸਰਕਾਰ ਦੇ ਹੱਥ ਵੱਸੋਂ ਇਹ ਗੱਲ ਬਾਹਰ ਹੋ ਜਾਣੀ ਆ।
ਧਮਕੀਆਂ ਕੌਣ ਦੇ ਰਿਹਾ ਲਖਵੀਰ ਤੁਹਾਨੂੰ? ਕੋਈ ਫੋਨ ਤੇ ਵੀ ਧਮਕੀਆਂ ਆ ਰਹੀਆਂ ਜਾਂ ਤੁਹਾਨੂੰ ਕਮੈਂਟਾਂ 'ਚ ਧਮਕੀਆਂ ਦਿੱਤੀਆਂ, ਕਿਸ ਤਰ੍ਹਾਂ ਦੀਆਂ ਧਮਕੀਆਂ ਜਿਹੜੇ ਦੇ ਰਹੇ ਹੈਗੇ ਤੁਹਾਨੂੰ?
ਕਮੈਂਟਾਂ ਦੇ ਵਿੱਚ ਵੀ ਬਕਾਇਦਾ ਮੈਂ ਮੈਂਸ਼ਨ ਵੀ ਕੀਤਾ ਆਈਜੀ ਸਾਹਿਬ ਨੂੰ, ਬਕਾਇਦਾ Punjab ਪੁਲਿਸ ਨੂੰ, ਉਹ ਕਮੈਂਟਾਂ ਦੇ ਸਕਰੀਨਸ਼ਾਟ ਲੈ ਕੇ ਮੈਂ ਬਕਾਇਦਾ ਉੱਪਰ ਦਿੱਤਾ ਹੋਇਆ। ਬੰਦੇ ਬੇਖੌਫ ਹੋ ਕੇ ਉਹ ਤਾਂ ਹਜੇ ਵੀ ਕਹਿੰਦੇ ਕੋਈ ਗੱਲ ਨਹੀਂ, ਕਰ ਲੈ ਜਿਹੜਾ ਕੁਛ ਹੁੰਦਾ, ਹੈ ਨਾ। ਮੈਂ ਫੋਟੋਆਂ ਬਕਾਇਦਾ ਪਾਈਆਂ ਹੋਈਆਂ ਨੇ, ਤੁਹਾਨੂੰ ਵੀ ਮੈਂ ਸਕਰੀਨਸ਼ਾਟ ਜਿਹੜੇ ਹੈਗੇ ਆ ਉਹ ਦੇ ਦੂੰਗਾ। ਪਰ ਮੈਂ ਇਹਨਾਂ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈਗਾ। ਮਰਨਾ ਇੱਕ ਦਿਨ, ਮੈਂ ਪਹਿਲਾਂ ਵੀ ਦੱਸਿਆ ਸੀ, ਮਰਨਾ ਇੱਕ ਦਿਨ ਹੈਗਾ, ਕੋਈ ਗੱਲ ਨਹੀਂ, ਮਰ ਜਾਂਗੇ। ਜੇ ਪਿੰਡ ਲਈ, ਆਪਦੇ ਸਮਾਜ ਲਈ ਲੜਦੇ ਮਰਾਂਗੇ, ਇਦੋਂ ਚੰਗੀ ਕੀ ਹੋਰ ਗੱਲ ਆ? ਚਾਰ ਲੋਕ ਜੇ 4 ਦਿਨ ਯਾਦ ਰੱਖਣਗੇ ਤਾਂ ਇਨਸਾਨ ਵਾਸਤੇ ਇਦੋਂ ਖੁਸ਼ੀ ਦੀ ਕੀ ਗੱਲ ਆ? ਅਸੀਂ ਪੰਜਾਬੀ ਹਾਂ, ਅਸੀਂ ਜ਼ੁਲਮ ਵਿਰੁੱਧ ਆ ਜਿਹੜੀ ਉਹ ਆਵਾਜ਼ ਉਠਾਉਂਦੇ ਆਏ ਹਾਂ। ਅਸੀਂ ਕੋਈ ਇਹਨਾਂ ਤੋਂ ਡਰਦੇ ਨਹੀਂ ਹੈਗੇ। ਪਹਿਲਾਂ ਵੀ ਇਹ ਤਾਂ ਸਦੀਆਂ ਤੋਂ ਹੀ ਚੱਲਦਾ ਆਇਆ, ਹੈ ਨਾ। ਜੇ ਇਹਨਾਂ ਲੋਕਾਂ ਤੋਂ ਅਸੀਂ ਡਰ ਕੇ ਘਰੇ ਬਹਿ ਗਏ, ਫਿਰ ਸਾਡੇ Punjab ਦੇ ਸਾਰੇ ਨੌਜਵਾਨ ਡਰ ਜਾਣਗੇ ਕਿ ਯਾਰ ਅਸੀਂ ਕੀ ਬੋਲਣਾ ਗਾ।
ਲਖਵੀਰ, ਕੌਣ ਬੰਦੇ ਨੇ ਜਿਹੜੇ ਧਮਕੀਆਂ ਦੇ ਰਹੇ ਨੇ? ਕੀ ਕਾਰਨ ਮੰਨਦੇ ਹੋ? ਕੀ ਲੱਗਦਾ ਵੀ ਤੁਸੀਂ ਨਸ਼ਾ ਰੋਕਿਆ ਜਾਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਾਈ ਹੈ ਤਾਂ ਕਰਕੇ? ਬੇਸ਼ੱਕ ਸਰਕਾਰ ਆ ਜਿਹੜੀ ਕਹਿੰਦੀ ਹੈ ਵੀ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈਗਾ, ਫਿਰ ਉਹਨਾਂ ਖਿਲਾਫ ਕਾਰਵਾਈ ਕਿਉਂ ਨਹੀਂ ਕਰ ਰਹੀ ਸਖਤ?
ਦੇਖੋ, ਯੁੱਧ ਨਸ਼ਿਆਂ ਵਿਰੁੱਧ ਮੈਂ ਪਹਿਲਾਂ ਵੀ ਦੱਸਿਆ, ਅਸੀਂ ਵੀ ਆਉਣ ਨੂੰ ਤਿਆਰ ਹਾਂ ਸਰਕਾਰ ਨਾਲ, ਅਸੀਂ ਕੋਈ ਸਰਕਾਰ ਵਿਰੋਧੀ ਨਹੀਂ ਹੈਗੇ। ਜਿਹੜੇ ਲੋਕ ਇਹ ਧਮਕੀਆਂ ਦੇ ਰਹੇ ਨੇ, ਸ਼ਾਇਦ ਜਾਂ ਤਾਂ ਇਹਨਾਂ ਦੀ ਕੋਈ ਗੈਂਗ ਦੇ ਨੇ, ਇੱਕ ਬੰਦਾ ਫਰਾਰ ਵੀ ਆ, ਉਹ ਵੀ ਹੋ ਸਕਦਾ, ਜਾਂ ਉਹ ਲੋਕ ਬੈਠੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਹੋਰ ਪਿੰਡ ਦੇ ਵਿੱਚੋਂ ਕੋਈ ਨੌਜਵਾਨ ਆਵਾਜ਼ ਨਾ ਉਠਾ ਲੇ, ਮੇਰੀ ਆਵਾਜ਼ ਨੂੰ ਦਬਾਉਣ ਦੇ ਮਾਰੇ। ਸੋ ਇਹੀ ਮੈਂ ਦੱਸਣ ਆਇਆ ਕਿ ਅਸੀਂ ਜਿਹੜੇ ਮਨੀਸ਼ ਕੁਮਾਰ ਜੀ ਦੀ ਵੀ ਗੱਲ ਕੀਤੀ ਹੈ ਇੰਸਪੈਕਟਰ ਨੇ, ਉਹ ਸਗੋਂ ਦੀ ਮੇਰੇ ਵਿਰੋਧੀ ਨਹੀਂ, ਉਹ ਸਰਕਾਰ ਦੇ ਵਿਰੋਧੀ ਵੀ ਹੋ ਕੇ ਚੱਲੇ ਨੇ। ਕਿਤੇ ਨਾ ਕਿਤੇ ਜਾ ਕੇ ਉਹਨਾਂ ਨੇ ਇਹ ਕਹਿਣਾ ਸੀ ਵੀ ਲਖਵੀਰ ਯਾਰ ਤੇਰੇ ਨਾਲ ਆ ਅਸੀਂ, ਕੋਈ ਗੱਲ ਨਹੀਂ, ਤੈਨੂੰ ਡਰਨ ਦੀ ਲੋੜ ਨਹੀਂ ਹੈਗੀ ਕਿਸੇ ਤੋਂ, ਹਨਾ। ਤਾਂ ਪਿੰਡ ਦੇ ਲੋਕਾਂ ਨੂੰ ਵੀ ਹੌਸਲਾ ਮਿਲਦਾ। ਸਾਡਾ ਪਿੰਡ ਵੀ ਇਹ ਕਹਿੰਦਾ ਯਾਰ ਸਰਕਾਰ ਵਾਕਈ ਸਖਤ ਆ, ਹਨਾ।
ਉਹਨਾਂ ਨੇ ਕੀ ਕੀਤਾ?
ਹਾਂ, ਸੋ ਉਹਨਾਂ ਦਾ ਕਿਤੇ ਨਾ ਕਿਤੇ ਆ ਕੇ ਮੈਨੂੰ ਧਮਕਾਉਣਾ, ਮੇਰਾ ਤਾਂ ਕਸੂਰ ਹੀ ਕੋਈ ਨਹੀਂ ਹੈਗਾ ਨਾ। ਮੈਨੂੰ ਇਹ ਦੱਸ ਦਿਓ ਵੀ ਮੈਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਇੱਕ ਸਾਬਕਾ ਫੌਜੀ ਦੀ ਆਵਾਜ਼ ਚੁੱਕੀ ਹੈ, ਜਿਹਦੀ ਇੱਕ ਲੱਤ ਤਾਂ ਖਤਮ ਹੋ ਗਈ, ਇੱਕ ਲੱਤ ਦੇ ਵਿੱਚ ਰੋਡ ਪਈ ਆ, ਵੀ ਉਸ ਬੰਦੇ ਦੀ ਆਵਾਜ਼ ਚੁੱਕੀ ਆ ਜਿਹੜਾ ਕਿਸੇ ਨਿੱਜ ਲਈ ਨਹੀਂ ਲੜ ਰਿਹਾ ਸੀ, ਆਪਣੇ ਪਿੰਡ ਲਈ ਲੜ ਰਿਹਾ ਸੀਗਾ। 2023 ਤੋਂ ਬਕਾਇਦਾ ਕਮੇਟੀ ਬਣਾਈ ਹੋਈ ਆ। ਕੋਈ ਅਸੀਂ ਹਵਾ 'ਚ ਤੀਰ ਨਹੀਂ ਮਾਰਿਆ, ਸਾਡੇ ਕੋਲੇ ਬਕਾਇਦਾ ਇਕੱਲੀ ਇਕੱਲੀ ਗੱਲ ਦਾ ਪ੍ਰੂਫ ਪਿਆ, ਕਿਵੇਂ ਕਮੇਟੀ ਬਣੀ, ਕਿਵੇਂ ਚਲਾਈ ਗਈ, ਕਿਵੇਂ ਉਹਦਾ ਵਿਚਾਰੇ ਦਾ, ਅਸੀਂ ਆਮ ਘਰਾਂ ਦੇ ਮਿਡਲ ਕਲਾਸ ਲੋਕ ਆ, ਤੇ ਵਿਚਾਰਾ ਨਾ ਉਹ ਰਣਵੀਰ ਸਿੰਘ ਨੌਜਵਾਨਾਂ ਨੂੰ ਟੀ-ਸ਼ਰਟਾਂ, ਨੀਕਰਾਂ ਵੀ ਲੈ ਕੇ ਦਿੰਦਾ ਸੀ ਆਪਦੀ ਜੇਬ 'ਚੋਂ, ਤੇ ਕਮੇਟੀ ਵਾਲੇ ਮੁੰਡਿਆਂ ਨੂੰ 5-500 ਦਾ ਕਦੇ ਤੇਲ ਪਵਾਤਾ, ਤੁਸੀਂ 1000 ਦਾ ਪਵਾ ਲਓ, 500 ਦਾ ਪਵਾ ਲਓ। ਸੋ ਬੰਦਾ ਇੱਕ ਯਾਰ ਪਿੰਡ ਵਾਸਤੇ ਵਿਚਾਰਾ ਨਹੀਂ, ਕੌਣ 1 ਰੁਪਈਆ ਨਹੀਂ ਕੋਈ ਖਰਚ ਕੇ ਰਾਜੀ ਹੈਗਾ, ਉਹ ਪਿੰਡ ਵਾਸਤੇ ਕਰਦਾ ਸੀਗਾ। ਜੇ ਉਸ ਬੰਦੇ ਨੂੰ ਅੱਜ ਆਹਾ ਮਿਲਿਆਗਾ, ਉਹ ਵਿਚਾਰਾ ਬੈੱਡ ਤੇ ਪਿਆਗਾ, ਸੋ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕੌਣ ਆਪਦੇ ਪਿੰਡ ਦੀ ਆਵਾਜ਼ ਉਠਾਊਗਾ?
ਹੁਣ ਤੁਹਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਪਿੰਡ 'ਚ ਕਿਸ ਤਰ੍ਹਾਂ ਦਾ ਰੋਸ ਹੈ? ਕੀ ਲੱਗਦਾ ਜਿਵੇਂ ਤੁਹਾਨੂੰ ਫਿਰ ਅੱਗੇ ਹੋਰ ਕੋਈ ਪਿੰਡ ਵਾਲਾ ਆਏ ਵਧੂਗਾ ਜਾਂ ਹੋਰ ਨਸ਼ੇ ਦੇ ਖਿਲਾਫ ਕੋਈ ਆਵਾਜ਼ ਚੁੱਕੂਗਾ ਕਿ ਨਸ਼ਾ ਤਸਕਰ ਇਸ ਤਰ੍ਹਾਂ ਦਬਾਈ ਜਾਣਗੇ ਲੋਕਾਂ ਨੂੰ?
ਦੇਖੋ, ਇਹ ਇੱਕ ਜਿਵੇਂ ਕਹਿੰਦੇ ਹੁੰਦੇ ਆ ਇਹੋ ਜਿਹੀ ਘੜੀ ਆ, ਜੇ ਤਾਂ ਅਸੀਂ ਪਿੱਛੇ ਹਟਦੇ ਹਾਂ ਤਾਂ ਇਹਨਾਂ ਦੇ ਹੌਸਲੇ ਜਿਹੜੇ ਹੋਰ ਵਧਣਗੇ, ਕੱਲ੍ਹ ਨੂੰ ਕਿਸੇ ਦੀਆਂ ਵੀ ਆ ਕੇ ਇਹ ਲੱਤਾਂ ਤੋੜ ਜਾਣਗੇ। ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਹੈਗੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਇਆ। ਜੇ ਇਸ ਵਾਰ ਅਸੀਂ ਚੁੱਪ ਕਰ ਗਏ ਨਾ, ਫਿਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਪਿੰਡ ਦੇ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਕੁੱਟਿਆ ਕਰਨਗੇ, ਜਿਵੇਂ ਆਹ ਫੌਜੀ ਨਾਲ ਹੋਈ ਆ। ਸੋ ਇਹਨਾਂ ਦੇ ਇੰਨੇ ਹੌਸਲੇ ਬੁਲੰਦ ਨੇ। ਆਪਾਂ ਇਹੋ ਜਿਹੇ ਲੋਕ ਆ ਕੁਦਰਤ ਨੂੰ ਮੰਨਣ ਵਾਲੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਆਪਾਂ ਜੇ ਪੱਤਾ ਟਾਹਣੀ ਵੀ ਤੋੜ ਲਈਏ ਨਾ, ਆਪਾਂ ਇਹ ਸੋਚਦੇ ਹਾਂ ਕਿਉਂ ਯਾਰ ਇਹਦੇ ਵਿੱਚ ਜਾਨ ਹੈਗੀ ਆ। ਸੋ ਇੱਕ ਚੰਗੇ ਭਲੇ ਇਨਸਾਨ ਨੂੰ ਤੁਸੀਂ, ਜਿਹੜਾ ਬੰਦਾ ਯਾਰ ਟਿਕ ਕੇ ਨਹੀਂ ਬੈਠਦਾ ਸੀਗਾ, ਕਿਤੇ ਕਿਤੇ ਕੰਮ ਕਰਨ ਜਾ ਵੜਿਆ, ਕਿਤੇ ਖੇਤ ਜਾ ਵੜਿਆ, ਉਹ ਬੰਦੇ ਨੂੰ ਅੱਜ ਕਿੰਨੇ ਦਿਨ ਹੋ ਗਏ ਬੈੱਡ ਤੇ ਪਿਆ, ਉਹ ਇਨਸਾਨ ਤੋਂ ਪੁੱਛ ਕੇ ਦੇਖੋ ਤੇ ਦਿਲ ਦੇ ਵਿੱਚ ਚੱਲ ਕੀ ਰਿਹਾ।
ਲਖਵੀਰ, ਜਦ ਤੁਸੀਂ ਅਧਿਕਾਰੀਆਂ ਨੂੰ ਮਿਲਦੇ ਹੋ ਫਿਰ ਵੀ ਧਮਕੀਆਂ ਦੇ, ਪਿਛਲੇ ਦਿਨਾਂ 'ਚ ਵੀ ਤੁਹਾਡੇ ਕੋਲ Punjab ਸਰਕਾਰ ਦੇ ਨੁਮਾਇੰਦੇ ਆਏ, ਫਿਰ ਵੀ ਧਮਕੀਆਂ ਮਿਲ ਰਹੀਆਂ ਹੈਗੀਆਂ, ਫਿਰ ਅਗਲਾ ਐਕਸ਼ਨ ਕੀ ਰਹਿਣ ਵਾਲਾ ਜੇ ਕੋਈ ਨਹੀਂ ਹੱਲ ਹੁੰਦਾ?
ਜੀ ਜੀ ਜੀ।
ਕਿ ਪਿੰਡ ਇਕਜੁੱਟ ਹੋਊਗਾ, ਕੋਈ ਸੰਘਰਸ਼ ਕਰੂਗਾ, ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਐਕਸ਼ਨ ਰਹੂਗਾ ਤੁਹਾਡਾ?
ਦੇਖੋ, ਪਿੰਡ ਇਕਜੁੱਟ ਹੁਣ ਵੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਵੱਲੋਂ ਵੀ ਕਿਹਾ ਗਿਆ, ਜੇ ਸਰਕਾਰ ਜਾਂ ਕੋਈ ਪ੍ਰਸ਼ਾਸਨਿਕ ਦਾ ਅਧਿਕਾਰੀ ਹੈ ਜੇ ਆਪਣੀ ਗੱਲ ਨਹੀਂ ਸੁਣਦਾ ਤਾਂ ਅਸੀਂ ਕੋਈ ਸੰਘਰਸ਼ ਆ ਜਿਹੜਾ ਉਹ ਲੰਬਾ ਵਿੱਢਾਂਗੇ। ਤਾਂ ਦੇਖਦੇ ਹਾਂ ਕੀ ਅੱਗੇ ਪਿੰਡ ਦੇ ਲੋਕਾਂ ਨਾਲ ਜਾ ਕੇ ਵਿਚਾਰ ਕਰਦੇ ਹਾਂ। ਜੇ ਪ੍ਰਸ਼ਾਸਨ ਸਾਨੂੰ ਸਹਿਮਤੀ ਦਿੰਦਾ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਅਸੀਂ ਬੰਦਾ ਜਿਹੜਾ ਤੀਜਾ ਅਰੈਸਟ ਕਰ ਲਾਂਗੇ, ਤਾਂ ਅਸੀਂ ਕੋਈ ਪ੍ਰਸ਼ਾਸਨ ਦੇ ਵਿਰੋਧੀ ਨਹੀਂ ਹੈਗੇ, ਅਸੀਂ ਪ੍ਰਸ਼ਾਸਨ ਦਾ ਸਾਥ ਦੇਵਾਂਗੇ। ਪਰ ਜੇ ਸਾਡੀ ਗੱਲ ਹੀ ਨਾ ਸੁਣੀ ਗਈ, ਫਿਰ ਅਸੀਂ ਕਿਤੇ ਨਾ ਕਿਤੇ ਜਾ ਕੇ ਕੁਛ ਤਾਂ ਸੋਚਾਂਗੇ।
ਪਰ ਜੇ ਤੁਹਾਡਾ ਸਾਥ ਬਿਲਕੁਲ, ਇਹ ਸਨ lakhvirsingh, ਜਿਨ੍ਹਾਂ ਨੇ ਕਿਹਾ ਕਿ ਇਹ ਅਧਿਕਾਰੀਆਂ ਨੂੰ ਮਿਲਣਾ ਹੈ, ਜੇਕਰ ਅਧਿਕਾਰੀ ਇਹਨਾਂ ਦੀ ਗੱਲ ਸੁਣਦੇ ਆ ਜਾਂ ਇਹਨਾਂ ਦਾ ਹੱਲ ਕਰਦੇ ਆ ਤਾਂ ਠੀਕ ਹੈ, ਤੇ ਨਹੀਂ ਆਉਣ ਵਾਲੇ ਦਿਨਾਂ 'ਚ ਪੂਰਾ ਪਿੰਡ ਇਕੱਠਾ ਹੋ ਕੇ ਸੰਘਰਸ਼ ਦਾ ਰਾਹ ਵੀ ਅਖਤਿਆਰ ਕਰੇਗਾ। Manish Garg, PTC news, Bathinda.